ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹਿ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ, ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ।
ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਅੱਜ ਦਾ ਪਾਵਨ ਪਵਿੱਤਰ ਸ੍ਰੀ ਮੁਖ ਵਾਕ ਸਾਹਿਬ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਇਆ ਦੇ ਘਰ ਦੇ ਵਿੱਚ ਆ ਕੇ ਬਖਸ਼ਿਸ਼ ਕੀਤਾ ਹੈ, ਨੌਵੇਂ ਨਾਨਕ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤਿਨਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 631 ਉੱਪਰ ਸੁਭਾਏਮਾਨ ਹੈ ਜੀ।
ਸੋਰਠ ਮਹੱਲਾ ਨੌਵਾਂ। ਮਨ ਰੇ ਕੌਣ ਕੁਮਤ ਤੈ ਲੀਨੀ।
ਸਤਿਗੁਰ ਪਾਤਸ਼ਾਹ ਜੀ ਮਨ ਨੂੰ ਮੁਖਾਤਬ ਕਰਕੇ ਕਥਨ ਕਰਦੇ ਨੇ ਕਿ ਐ ਮਨ, ਤੂੰ ਕਿਹੜੀ ਭੈੜੀ ਸਿੱਖਿਆ ਗ੍ਰਹਿਣ ਕੀਤੀ ਹੈ? ਕੁਮਤ ਦਾ ਅਰਥ ਹੁੰਦਾ ਭੈੜੀ ਮੱਤ। ਤੂੰ ਕਿਹੜੀ ਬੁਰੀ ਮੱਤ ਗ੍ਰਹਿਣ ਕਰ ਲਈ ਹੈ?
ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ।
ਉਹ ਭੈੜੀ ਮੱਤ ਕੀ ਹੈ? ਪਰ ਦਾਰਾ ਪਰਾਈ ਇਸਤਰੀ ਦਾ ਸੰਗ, ਨਿੰਦਿਆ ਰਸ ਰਚਿਓ, ਨਿੰਦਿਆ ਚੁਗਲੀ ਦੇ ਰਸਾਂ ਦੇ ਵਿੱਚ ਖਚਤ ਹੋਇਆ ਪਿਆ ਹੈ। ਇਹ ਭੈੜੀ ਸਿੱਖਿਆ ਹੈ। ਰਾਮ ਭਗਤ ਨਹਿ ਕੀਨੀ, ਰਮੇ ਹੋਏ ਪਰਮੇਸ਼ਰ ਦੀ ਤੂੰ ਭਗਤੀ ਨਹੀਂ ਕਰਦਾ।
ਅਸਥਾਈ ਵਿਸ਼ਰਾਮ ਦੇ ਕਰਕੇ ਸਤਿਗੁਰ ਜੀ ਅੱਗੇ ਸਮਝਾਉਂਦੇ ਹਨ।
ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ।
ਮੁਕਤੀ ਦਾ ਜਿਹੜਾ ਪੰਥ ਭਾਵ ਰਸਤਾ ਸੀ, ਉਹਨੂੰ ਕਹਿੰਦੇ ਤੂੰ ਜਾਣਦਾ ਨਹੀਂ। ਉਹ ਮੁਕਤੀ ਦਾ ਰਸਤਾ ਕੀ ਹੈ? ਬਾਣੀ ਪੜ੍ਹਨੀ, ਭਜਨ ਬੰਦਗੀ ਕਰਨੀ, ਅਕਾਲ ਪੁਰਖ ਵਾਹਿਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿਣਾ, ਜਪ ਕਰਨਾ, ਤਪ ਕਰਨਾ, ਨਾਮ ਦਾ ਅਭਿਆਸ ਕਰਨਾ, ਇਹ ਹੈ ਮੁਕਤੀ ਦਾ ਰਸਤਾ। ਇਹਨੂੰ ਪਾਤਸ਼ਾਹ ਜੀ ਕਹਿੰਦੇ ਤੂੰ ਜਾਣਦਾ ਹੀ ਨਹੀਂ, ਇਹ ਤੂੰ ਕਰਦਾ ਹੀ ਨਹੀਂ। ਧਨ ਜੋਰਨ ਕੋ ਧਾਇਆ, ਮਾਇਆ ਪਿੱਛੇ ਵਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਕਰਕੇ ਜੀਵਨ ਨੂੰ ਖਵਾਰ ਕਿਉਂ ਕਰਦਾ ਹੈ? ਇਧਰਲੇ ਪਾਸੇ ਪਾਤਸ਼ਾਹ ਜੀ ਕਹਿੰਦੇ ਤੇਰੀ ਦੌੜ ਭੱਜ ਲੱਗੀ ਹੋਈ ਹੈ।
ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ।
ਗੁਜ਼ਰਾਨ ਦੇ ਲਈ ਪਦਾਰਥ ਠੀਕ ਨੇ, ਮਾਇਆ ਗੁਜ਼ਰਾਨ ਵਾਸਤੇ ਠੀਕ ਹੈ, ਪਰ ਪਾਤਸ਼ਾਹ ਜੀ ਕਹਿੰਦੇ ਇਹ ਤੇਰੇ ਮਨ ਤੇ ਪ੍ਰਭਾਵ ਪਾ ਰਹੇ। ਮਨ ਹੈ ਜਿਹੜਾ, ਇਹ ਪਰਮੇਸ਼ਰ ਦੇ ਨਾਲ ਜੁੜਨਾ ਚਾਹੀਦਾ ਸੀ, ਪਰ ਮਨ ਪਦਾਰਥਾਂ ਦੇ ਨਾਲ ਵਿਕਾਰਾਂ ਦੇ ਵਿੱਚ ਗਲਤਾਨ ਹੋ ਗਿਆ। ਫਿਰ ਪਾਤਸ਼ਾਹ ਜੀ ਨੇ ਅੱਗੇ ਸਮਝਾਇਆ, ਕਹਿੰਦੇ ਯਾਦ ਰੱਖੀ ਭਾਈ, ਅੰਤ ਸੰਗ ਕਾਹੂ ਨਹੀਂ ਦੀਨਾ, ਅੰਤ ਸਮੇਂ ਇਹਨਾਂ ਨੇ ਕਿਸੇ ਨੇ ਤੇਰੀ ਸਹਾਇਤਾ ਨਹੀਂ ਕਰਨੀ, ਨਾ ਕਿਸੇ ਨੇ ਨਾਲ ਜਾਣਾ। ਬਿਰਥਾ ਆਪ ਬੰਧਾਇਆ, ਵਿਅਰਥ ਹੀ ਤੂੰ ਆਪਣੇ ਆਪ ਨੂੰ ਇਹਨਾਂ ਦੇ ਵਿੱਚ ਬੰਨਿਆ ਹੈ।
ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਾ ਉਪਜਿਓ ਕਛ ਗਿਆਨਾ।
ਨਾ ਪਰਮੇਸ਼ਰ ਨੂੰ ਯਾਦ ਕਰਦਾ ਏ, ਨਾ ਗੁਰੂ ਦੀ ਸੇਵਾ ਕਰਦਾ ਏ, ਗੁਰੂ ਦਾ ਹੁਕਮ ਨਹੀਂ ਮੰਨਦਾ। ਨਾ ਉਪਜਿਓ ਕਛ ਗਿਆਨਾ, ਤੇ ਆਤਮਿਕ ਗਿਆਨ ਕਿਵੇਂ ਪੈਦਾ ਹੋਵੇਗਾ?
ਘਟ ਹੀ ਮਾਹਿ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ।
ਉਹ ਪਰਮੇਸ਼ਰ ਤੇਰੇ ਅੰਦਰ ਵਸਦਾ ਹੈ, ਤੈਨੂੰ ਆਪਣੇ ਅੰਦਰੋਂ ਖੋਜਣ ਦੀ ਲੋੜ ਹੈ। ਤੇਰੇ ਘਰ ਦੇ ਵਿੱਚ ਹੀ ਅਕਾਲ ਪੁਰਖ ਵਾਹਿਗੁਰੂ ਨਿਵਾਸ ਕਰ ਰਿਹਾ ਹੈ, ਤੇ ਉਹ ਕਿਵੇਂ ਪ੍ਰਗਟ ਹੋਵੇਗਾ? ਜਦੋਂ ਤੂੰ ਗੁਰੂ ਦੀ ਸਿੱਖਿਆ ਲਵੇਂਗਾ, ਗੁਰੂ ਦੀ ਮੱਤ ਦਾ ਧਾਰਨੀ ਬਣੇਗਾ, ਗੁਰ ਸਾਖੀ ਜੋਤ ਪ੍ਰਗਟ ਹੋਏ। ਗੁਰੂ ਦੀ ਮੱਤ ਲੈ ਕੇ ਉਹ ਪਰਮੇਸ਼ਰ ਦੀ ਜਿਹੜੀ ਜੋਤ ਹੈ ਪ੍ਰਗਟ ਹੋਵੇਗੀ।
ਆਤਮਿਕ ਆਨੰਦ ਦੀ ਪ੍ਰਾਪਤੀ ਮਿਲ ਜਾਏਗੀ। ਘਟ ਦਾ ਅਰਥ ਹੈ ਹਿਰਦਾ। ਤੇਰੇ ਹਿਰਦੇ ਦੇ ਵਿੱਚ ਪਰਮੇਸ਼ਰ ਜਿਹੜਾ ਨਿਰੰਜਨ ਹੈ, ਮਾਇਆ ਤੋਂ ਨਿਰਲੇਪ ਹੈ, ਉਹਨੂੰ ਕਹਿੰਦੇ ਭਾਈ ਖੋਜਣਾ ਕਰ, ਉਹਦੀ ਭਗਤੀ ਕਰ। ਤੇ ਤੇਰਾ ਸੁਭਾਅ ਕੀ ਹੈ? ਤੂੰ ਬਾਹਰ ਪਾਤਸ਼ਾਹ ਕਹਿੰਦੇ ਖੋਜਦਾ ਫਿਰਦਾ, ਭਟਕਦਾ ਫਿਰਦਾ। ਉਦਿਆਨਾ ਦਾ ਅੱਖਰੀ ਅਰਥ ਹੈ ਜੰਗਲ। ਪਹਿਲਾਂ ਜੰਗਲ ਹੁੰਦੇ ਸੀ, ਮਨੁੱਖ ਸਾਧ ਸੰਗਤ ਜੀ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਜੰਗਲਾਂ ਦੇ ਵਿੱਚ ਭਟਕਦੇ ਸੀ। ਅੱਜ ਜੰਗਲਾਂ ਰੂਪੀ ਡੇਰੇ ਨੇ, ਕਬਰਾਂ ਨੇ, ਸਮਾਧਾਂ ਨੇ, ਮੜੀਆਂ ਨੇ, ਮਸਾਣੀਆਂ ਨੇ, ਤੇ ਮਨੁੱਖ ਉੱਥੇ ਸੁੱਖ ਭਾਲਦਾ ਫਿਰਦਾ। ਸਤਿਗੁਰੂ ਜੀ ਕਹਿੰਦੇ ਇੱਥੇ ਸੁੱਖ ਨਹੀਂ ਮਿਲਣਾ। ਸੁੱਖ ਨਾਹੀ ਰੇ ਹਰ ਭਗਤ ਬਿਨਾ, ਭਗਤੀ ਤੋਂ ਬਿਨਾ ਸੁੱਖ ਹੈ ਹੀ ਨਹੀਂ। ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਇੱਕ ਖਿਨ ਮਾਤਰ ਵੀ ਗੁਰੂ ਦਾ ਸੰਗ ਕਰਿਆ ਕਰ, ਗੁਰੂ ਦੀ ਸੰਗਤ ਕਰ।
ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ।
ਬਹੁਤ ਜਨਮਾਂ ਜਨਮਾਂ ਤੋਂ ਇਹ ਜੀਵ ਕਹਿੰਦੇ ਹਾਰਿਆ ਹੈ, ਅਖੀਰ ਇਹਨੇ ਸਦਾ ਥਿਰ ਰਹਿਣ ਵਾਲੀ ਮੱਤ ਨਹੀਂ ਪ੍ਰਾਪਤ ਕੀਤੀ। ਅਸਥਿਰ ਕਹਿੰਦੇ ਆ ਸਦਾ ਸਥਿਰ ਰਹਿਣ ਵਾਲੀ ਮੱਤ ਨਹੀਂ ਗ੍ਰਹਿਣ ਕੀਤੀ। ਕਿਸੇ ਜਨਮ ਦੇ ਵਿੱਚ ਕੀੜਾ ਸੀ, ਕਿਸੇ ਜਨਮ ਦੇ ਵਿੱਚ ਪਤੰਗਾ ਸੀ, ਕਿਸੇ ਜਨਮ ਦੇ ਵਿੱਚ ਹਿਰਨ ਸੀ, ਕਿਸੇ ਜਨਮ ਦੇ ਵਿੱਚ ਹਾਥੀ ਸੀ, ਕਿਸੇ ਜਨਮ ਦੇ ਵਿੱਚ ਘੋੜਾ ਸੀ, ਕਿਸੇ ਜਨਮ ਦੇ ਵਿੱਚ ਪੰਛੀ ਸੀ, ਪਰ ਪਰਮੇਸ਼ਰ ਦਾ ਮਿਲਾਪ ਨਹੀਂ ਹਾਸਲ ਹੋਇਆ। ਮੈਂ ਬਚਨ ਸਾਂਝਾ ਕਰਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰ ਕਾਲ ਇਹ ਦੇਹ ਸੰਜਰੀਆ।
ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਗੱਲ ਸਾਨੂੰ ਸਮਝਾਈ ਹੈ ਕਿ ਹੁਣ ਮਨੁੱਖਾ ਦੇਹ ਪ੍ਰਾਪਤ ਹੋਈ ਹੈ, ਹੁਣ ਭਾਈ ਰੱਬ ਦਾ ਨਾਮ ਜਪਿਆ ਕਰ, ਸਿਮਰਨ ਕਰਿਆ ਕਰ, ਭੈੜੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਗ੍ਰਹਿਣ ਕਰ, ਨਿੰਦਿਆ ਚੁਗਲੀ ਛੱਡ ਕੇ ਸ਼ੁਭ ਗੁਣਾਂ ਨੂੰ ਇਕੱਠੇ ਕਰ, ਸਤ ਸੰਤੋਖ ਦਇਆ ਧਰਮ ਧੀਰਜ ਦਾ ਪਾਤਰ ਬਣ। ਗੁਰੂ ਅੱਗੇ ਅਰਦਾਸ ਕਰਿਆ ਕਰ, ਮਹਾਰਾਜ ਧਰਮ ਅਰਥ ਕਾਮ ਮੋਖ ਇਹ ਚਾਰ ਪਦਾਰਥ ਪਾਤਸ਼ਾਹ ਮੇਰੀ ਝੋਲੀ ਪਾ ਦਿਓ, ਤਾਂ ਜੋ ਮੇਰਾ ਮਨੁੱਖਾ ਜਨਮ ਸਫਲਾ ਹੋ ਜਾਵੇ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਆਓ ਪਿਆਰਿਓ, ਪਾਵਨ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ।
ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ।
ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਪ੍ਰਭ ਸਰਣਾਗਤੀ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਦੋਹਰਾ। ਸਗਲ ਦੁਆਰ ਕਉ ਛਾਟ ਕੈ,
ਗਹਿਓ ਤੁਹਾਰ
ਬਾਹੀ ਗਹੇ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਬਾਹੀ ਗਹੇ ਕੀ ਲਾਜ ਅਸ।
ਗੋਬਿੰਦ ਦਾਸ ਤੁਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ
ਸਤਿਨਾਮ
ਕਰਤਾ ਪੁਰਖ
ਨਿਰਭਉ ਅਕਾਲ ਮੂਰਤ ਸੈਭੰ
ਨਿਰਵੈਰ ਅਜੂਨੀ ਗੁਰ ਪ੍ਰਸਾਦ।
ਜਪ।
ਆਦ ਸੱਚ
ਜੁਗਾਦ ਸੱਚ
ਹੈ ਭੀ ਸੱਚ,
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਕਰਤਾ ਪੁਰਖ
ਸਤਿਨਾਮ ਨਿਰਭਉ ਅਕਾਲ ਮੂਰਤ ਸੈਭੰ
ਨਿਰਵੈਰ ਅਜੂਨੀ ਗੁਰ ਪ੍ਰਸਾਦ।
ਜਪ।
ਆਦ ਸੱਚ
ਜੁਗਾਦ ਸੱਚ
ਹੈ ਭੀ ਸੱਚ,
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਕਰਤਾ ਪੁਰਖ
ਸਤਿਨਾਮ ਨਿਰਭਉ ਅਕਾਲ ਮੂਰਤ ਸੈਭੰ
ਨਿਰਵੈਰ ਅਜੂਨੀ ਗੁਰ ਪ੍ਰਸਾਦ।
ਜਪ।
ਆਦ ਸੱਚ
ਜੁਗਾਦ ਸੱਚ
ਹੈ ਭੀ ਸੱਚ,
ਨਾਨਕ ਹੋਸੀ ਭੀ ਸੱਚ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।